ਜੀ ਜੀ ਹਾਂਜੀ ਅਮਸਾਵੇਅਰ ਪੋਰਟ ਦੇ ਉੱਤੇ ਆਇਆ ਹਨ ਕਾਹਦਾ ਹਨ ਕਾਹਦਾ ਬਣ ਗਿਆ ਤੁਹਾਨੂੰ ਸਭ ਨੂੰ ਪਤਾ ਕਿ 104 ਭਾਰਤੀ ਜਿਹੜੇ ਅਮਰੀਕਾ ਦੇ ਡਿਪੋਟ ਕੀਤੇ ਆ ਉਹ ਅਮਸਾਵੇਅਰ ਪੋਰਟ ਤੇ ਆਏ ਆ ਜਿਹਨਾਂ ਵਿੱਚ ਆਪਣੇ ਪੰਜਾਬੀ ਕੀ ਦੇ ਕਰੀਬ ਆਪਣੇ ਪੰਜਾਬੀ ਨੌਜਵਾਨ ਮੁੰਡੇ ਵੀ ਜਿਹਦੇ ਉਹਦੇ ਵਿੱਚ ਵਾਪਸ ਡਿਪੋਟ ਆਏ ਆ ਕਮਾਂਡਰ ਮੇਰੀ ਗੱਲ ਤੇ ਇਹ ਕਿ ਸਾਰੇ ਤੰਦਰੁਸਤ ਨੇ ਸਾਰੇ ਠੀਕ ਠਾਕ ਨੇ ਵਧੀਆ ਨੇ ਜਿਹੜੀ ਚਿੰਤਾ ਦੀ ਗੱਲ ਹੁੰਦੀ ਹੈ ਕਿ ਬੰਦਾ ਬਿਮਾਰ ਨਾ ਹੋਇਆ ਹੋਵੇ ਪੁੱਛਦਾ ਹੋਵੇ ਉਹ ਲਗਭਗ ਸਭ ਠੀਕ ਨੇ ਉਹ ਤਾਂ ਠੀਕ ਹੈ ਲੰਬਾ ਸਰਵਸ ਸੀਗਾ ਅਕੇ ਆਹ ਉਹ ਦੋਂ ਠੀਕ ਨੇ ਜਲਦੀ ਸਾਰੇ ਜਾਣੇ ਉਹਨਾਂ ਦਾ ਪੇਪਰ ਵਰਕ ਹੋ ਗਿਆ ਪਹਿਲੇ ਮੈਚ ਦੇ ਵਿੱਚ ਪੰਜਾਬੀਆਂ ਦਾ ਬਲ ਜਿਹੜਾ ਉਹ ਪੇਪਰ ਵਰਕ ਕੀਤਾ ਇਮੀਗ੍ਰੇਸ਼ਨ ਨੇ ਕੋ ਤੋਂ ਬਾਦ ਉਹਨ ਦੁਜਾ ਹਰਿਆਣਾ ਅਗਜਾਦ ਬਕਾਇਦਾ ਹੋਊਗਾ ਸੋ ਮੈਂ ਮੈਂ ਸਮਝਦਾ ਕਿ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਇਹ ਦੋ ਦੇਸ਼ਾਂ ਦਾ ਮੁੱਦਾ ਇੰਟਰਨੈਸ਼ਨਲ ਮੁੱਦਾ ਅਮਰੀਕਾ ਦਾ ਤੇ ਇੰਡੀਆ ਦਾ ਇਸ ਕਰਕੇ ਇਸ ਮੁੱਦੇ ਵਿੱਚ ਜਿਹੜਿਆ ਸਾਡੀਆਂ ਸਟੇਟ ਗਵਰਨਮੈਂਟਾਂ ਜਿਹਦਾ ਅੱਜ ਵੀ ਹਰਿਆਣੇ ਦੇ ਗਜਰਾ ਦੇ ਮਹਾਰਾਸ਼ਟਰ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆਏ ਆ ਇਸ ਕਰਕੇ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਮੇਰੀ ਖਾਸ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਆ ਕਿ ਉਹ ਅਮਰਕਾ ਦੇ ਰਾਸ਼ਟਰਪਤੀ ਜੀ ਦੇ ਨਾਲ ਬੈਠ ਕੇ 트াম্প ਜੀ ਦੇ ਨਾਲ ਬੈਠ ਕੇ ਇਹ ਜੋ ਕੁਝ ਹੋਇਆ ਦਾ ਅੱਗੇ ਹੋਣ ਜਾ ਰਿਹਾ ਉਹਦੇ ਬਾਅਦ ਵਿੱਚ ਇਹਦਾ ਹੱਲ ਕੱਢਣ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮੋਦੀ ਜੀ ਕਹਿੰਦੇ ਹੁੰਦੇ ਆ ਕਿ 트াম্প ਮੇਰਾ ਬਹੁਤ ਦੋਸਤ ਹੈ ਉਹਦਾ ਸਤੰਬਰ 19 ਦੇ ਵਿੱਚ ਜਿਹੜੀ ਪੀਐਸੀ ਇਲੈਕਸ਼ਨ ਸੀਗੀ ਉਦੋਂ ਮੋਦੀ ਜੀ ਕੈਂਪੇਨ ਕਰਦੇ ਵੀ ਗਏ ਸੀ ਬਤਕਾ ਉਹਨਾਂ ਦੀ ਟ੍ਰੰਪ ਜੀ ਦੇ ਉਹਨਾਂ ਨੇ ਤੁਹਾਨੂੰ ਪਤਾ ਚੇਤਾ ਹੋਣਾ ਕਿ ਟੈਕਸਸ ਦੇ ਵਿੱਚ ਬੋਲਦੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਵਾਰ ਟਰੰਪ ਸਰਕਾਰ ਤੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿਉਂਕਿ ਵੇਖੋ ਸਾਡਾ ਇਹਦੇ ਵਿੱਚ ਕੋਈ ਨਾਤਾ ਬਸ ਦੀ ਗੱਲ ਆ ਕਿਉਂਕਿ ਇਹ ਸੈਂਟਰ ਗਵਰਨਮੈਂਟ ਦੇ ਇਹ ਇੰਟਰਨੈਸ਼ਨਲ ਮੁੱਦੇ ਆ ਉਸ ਲੈਵਲ ਤੇ ਇਹ ਮੁੱਦੇ ਜਿਹੜੇ ਡਿਸਕਸ ਹੋਣਿਆ ਉਸ ਲੈਵਲ ਤੇ ਇਹਨਾਂ ਮੁੱਦਿਆਂ ਦਾ ਹੱਲ ਹੋਣਾ ਸੋ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਬੇਨਤੀ ਕਰੂੰਗਾ ਕਿ ਸਭ ਜਿਹੜੇ ਇਸ ਵੇਲੇ ਭਾਰਤੀਆਂ ਦੇ ਉੱਤੇ ਇਹ ਜਿਹੜੀ ਰੈਪਿਊਟੇਸ਼ਨ ਦੀ ਜਾਂ ਜੇਲਾ ਦੀ ਜਿਹੜੀ ਤਲਵਾਰ ਲਟਕਦੀ ਆ ਉਹ ਇਹਦੀ ਢਾਲ ਬਣ ਆਪਣੇ ਭਾਰਤੀਆਂ ਦੀ ਬਾਹ ਫੜ ਭਾਰਤੀਆਂ ਦੀ ਬਾਹ ਫੜ ਕੇ ਤੇ ਟਰੰਪ ਦੇ ਨਾਲ ਬੈਠ ਕੇ ਇਸ ਮਸਲੇ ਦਾ ਜਿਹੜਾ ਸੁਨੋਚਕ ਕੰਡੀਸ਼ਨ ਜਦੋਂ ਲੈ ਕੇ ਆਏ ਨੇ ਉਹਨਾਂ ਨੂੰ ਜੋਗੇ ਵੀ ਚਰਚਾ ਹੈ ਕਿ ਹੱਥਕੜੀਆਂ ਲਾਈਆਂ ਹੋ ਸਕਦੀਆਂ ਨਹੀਂ ਦੇਖੋ ਮੈਂ ਇਸ ਵੇਲੇ ਬਿਲਕੁਲ ਠੀਕ ਹੈ ਬਿਲਕੁਲ ਸਾਰੇ ਬੰਦੇ ਨੇ ਰੋਟੀ ਪਾਣੀ ਖਾਧਾ ਦੋ ਤੋਂ ਤਿੰਨ ਤੋਂ ਬਾਅਦ ਚਾਹ ਪੀਤੀ ਆ ਸਭ ਨੇ ਕੀਤਾ ਕੋਈ ਕੋਈ ਇਦਾਂ ਦੀ ਗੱਲ ਨਹੀਂ ਕੀ ਠੀਕ ਹੈ ਉਹ ਜਹਾਜ਼ ਚਾਹੇ ਜਾਂ ਲੰਬਾ ਸਫ਼ਰ ਹੈ ਵੈਸੇ ਅਮਰੀਕਾ ਦਾ ਇਤੋਂ 18-20 ਘੰਟੇ ਦੀ ਫਲਾਈਟ ਪਰ ਉਹ ਹੋਣੀ ਅੱਜ ਨਹੀਂ ਜੀ ਜੀ ਮੈਂ ਉਦੋਂ ਮੈਂ ਤਾਂ ਬਾਅਦ ਚ ਗਿਆ ਜਦੋਂ ਆ ਗਿਆ ਮੈਂ ਨਹੀਂ ਕੋਈ ਨਹੀਂ ਬੱਜਿਆ ਤਾਂ ਸਰ ਮੈਂ ਵੀ ਕਿਹਾ ਦੇ ਵੇਖਿਆ ਫੋਟੋ ਬੱਜ ਉਹ ਆਪਣੀ ਵੀਰਾਂ ਗਾਇਜ਼ ਨੂੰ ਲੈ ਕੇ ਬੜੇ ਸਵਾਲ ਉੱਠੇ ਆ। ਉਹ ਚਲੋ ਇਹ ਛੱਡੋ ਇਹ ਉਹਨਾਂ ਦੀਆਂ ਚਾਲਾਂ ਉਹ ਹੀ ਜਾਣਨ ਕੋਈ ਗੱਲ ਨਹੀਂ ਜੇ ਦਾ ਮੱਦੀ ਚੋਲਣਾ। ਪਰ ਸਭ ਤੋਂ ਜ਼ਿਆਦਾ ਉਹਨਾਂ ਦੀ ਸਟੇਟ ਦੇ ਦਿਨਾਂ ਦੇ ਪੰਜਾਬ ਤੋਂ। ਫੈਰ ਕੋਈ ਨਹੀਂ ਜਿਹੜੇ ਕੰਮ ਕਰਦੇ ਨੇ ਕਾਹਲੀ ਹੋਏਗੀ। ਜਿਹੜੀ ਦੇਖੋ ਮੈਂ ਦਿਨੇ ਆਪਣੇ ਪੰਜਾਬੀ ਮੁੰਡਿਆਂ ਨੂੰ ਮਿਲਿਆ। ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਏਜੰਟਾਂ ਦੇ ਥੂ ਗਏ ਹੋ? ਜ਼ਿਆਦਿਆਂ ਨੇ ਇਹ ਕਿਹਾ ਕਿ ਦੁਬਈ ਦੇ ਏਜੰਟ ਹੈ। ਜਿੰਨਾਂ ਦੇ ਥੂ ਉਹਨਾਂ ਦੀ ਟੈਲੀਫੋਨ ਤੇ ਥੂ ਗੱਲ ਹੋਈ ਦੁਬਈ ਦੇ ਥੂ। ਇਤੋਂ ਸਾਰੇ ਕੋਈ ਡਬਈ ਗਿਆ ਕੋ ਕਿਤੇ ਗਿਆ ਦਬਈ ਤੋਂ ਅੱਗੇ ਕੋਈ ਇੰਗਲੈਂਡ ਕੋਈ ਵਾਇਆ ਇਦਾਂ ਕਰਦੇ ਕਰਦੇ ਗਏ ਇਦਾਂ ਦੀ ਹੈ ਉਹ ਬੰਦੇ ਕਈ ਬੰਦੇ ਨੂੰ ਬਚਾਦਾ ਤੇ ਦੁੱਖ ਆਇਆ ਕਈ ਕਈਆਂ ਕੋ ਕੈਨੇਡਾ ਦਾ ਵੀਜ਼ਾ ਸੀ ਦੀਨਲ ਵੀਜ਼ਾ ਸੀਗਾ ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ ਉੱਥੇ ਜਾ ਕੇ ਉਹਦਾ ਬਚਾਦਿਆਂ ਦਾ ਕੰਮ ਖਰਾਬ ਹੋ ਗਿਆ ਸੋ ਮੈਂ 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 ਦੁਬਾਰਾ ਦੁਬਾਰਾ ਫਿਰ ਬਸ میری ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲ੍ਹੇ ਦਾ ਡਰ ਉਹਨਾਂ ਦੀ ਢਾਲ ਬੰਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ